Sandeep Short News ਦੇਖ ਰਹੇ ਸਾਰੇ ਦੋਸਤ ਮਿੱਤਰਾਂ ਨੂੰ ਸਾਡੇ ਚੈਨਲ ਵੱਲੋਂ ਸਵਾਮੀ ਜੀ ਮਹਾਰਾਜ ਕੀ ਜੈ। ਅਸੀਂ ਆਪਣੇ ਚੈਨਲ ਮਾਧਿਅਮ ਰਾਹੀਂ ਸਾਰੇ ਇਲਾਕੇ ਨਿਵਾਸੀਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਨਦੀ ਪਾਰ ਵਾਲੇ ਸਵਾਮੀ ਜੀ ਮਹਾਰਾਜ ਜੀ ਦੀ ਕੁਟੀਆ ਦੇ ਵਿੱਚ ਸੋਲਾਂ ਅਪ੍ਰੈਲ ਤੋਂ ਚੌਵੀ ਅਪ੍ਰੈਲ ਤੱਕ ਸ਼ਿਵ ਮਾਹਾਪੁਰਾਣ ਦੀ ਕਥਾ ਕਰਵਾਈ ਜਾ ਰਹੀ ਹੈ, ਜਿਸ ਨੂੰ ਕਿ ਮਹਾਮੰਡਲੇਸ਼ਵਰ ਯਮਨਾਪੁਰੀ ਜੀ ਦੁਆਰਾ ਕੀਤਾ ਜਾ ਰਿਹਾ ਹੈ। ਸੋ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਤੁਸੀਂ ਇਸ ਕਥਾ ਦੇ ਵਿੱਚ ਜ਼ਰੂਰ ਆਓ ਤੇ ਸਵਾਮੀ ਜੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਕਰੋ। ਅ, ਸਮਾਂ ਰਹੇਗਾ ਤਿੰਨ ਵਜੇ ਤੋਂ ਸ਼ਾਮ ਸੱਤ ਵਜੇ ਤੱਕ। ਪੱਚੀ ਤਰੀਕ ਨੂੰ ਗੁਰੂ ਕਾ ਅਤੁੱਟ ਲੰਗਰ ਵੀ ਵਰਤਾਇਆ ਜਾਵੇਗਾ। ਸਵਾਮੀ ਜੀ ਮਹਾਰਾਜ ਕੀ ਜੈ।
ਸੋ ਸਾਡੇ ਨਾਲ ਮੌਜੂਦ ਨੇ ਨਰੇਸ਼ ਕੁਮਾਰ ਪ੍ਰਧਾਨ ਜੀ। ਪ੍ਰਧਾਨ ਜੀ, ਸ਼ਿਵ ਸਰੂਪ ਆਤਮਾ ਨਦੀ ਪਾਰ ਕੁਰਾਲੀ ਵਿਖੇ ਤਿੰਨ ਦਿਨਾਂ ਤੋਂ ਸ਼ਿਵ ਮਾਹਾਪੁਰਾਣ ਜੋ ਕਥਾ ਚੱਲ ਰਹੀ ਹੈ, ਸੋ ਉਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਜਿਹੜੀ ਕਥਾ ਹੈ, ਇਹ ਸ਼ਿਵ ਸ਼ਿਵ ਮਾਹਾਪੁਰਾਣ ਦੀ, ਇਹ ਸਵਾਮੀ ਜੀ ਦੀ ਅਪਾਰ ਕਿਰਪਾ ਦੇ ਨਾਲ ਚੱਲ ਰਹੀ ਹੈ। ਇਹਦੇ ਨਾਲ ਸਾਡਾ ਕਿਸੇ ਦਾ ਕੋਈ ਸਵਾਰਥ ਨਹੀਂ ਹੈ। ਸਵਾਮੀ ਜੀ ਆਸ਼ੀਰਵਾਦ ਨਾਲ ਹੀ ਕਥਾ ਦਾ ਸੰਚਾਲਨ ਹੋਇਆ। ਸਵਾਮੀ ਯਮਨਾਪੁਰੀ ਜੀ ਹਰਿਦੁਆਰ ਵਾਲੇ ਇਹ ਕਥਾ ਕਰ ਰਹੇ।
ਸੋ ਸੰਗਤ ਦਾ ਕਿੰਨਾ ਕੁ ਉਤਸ਼ਾਹ ਦੇਖਿਆ ਜਾ ਰਿਹਾ?
ਸੰਗਤ ਜੀ ਦੇਖੋ, ਹਜੇ ਥੋੜ੍ਹਾ ਦੋ ਦਿਨ ਹੋਏ ਹੈ, ਰੋਜ਼ ਸੰਗਤ ਵੱਧ ਰਹੀ ਹੈ। ਕੱਲ੍ਹ ਨੂੰ ਹੋਰ ਜ਼ਿਆਦਾ ਹੋਏਗੀ, ਉਸ ਤੋਂ ਪਰਸੋਂ ਨੂੰ ਹੋਰ ਹੋਏਗੀ। ਸੰਗਤ ਜਿਹੜੀ ਹੈ ਰੋਜ਼ ਦੀ ਰੋਜ਼ ਵਧੇਗੀ।
ਸੋ ਸੰਗਤ ਨੂੰ ਕੀ ਕਹਿਣਾ ਚਾਹੋਗੇ?
ਤੇ ਸੰਗਤ ਨੂੰ ਇਹ ਅਪੀਲ ਕਰਨਾ ਚਾਹਾਂਗੇ, ਵੱਧ ਤੋਂ ਵੱਧ ਆਪਣਾ ਸਮਾਂ ਨਿਕਾਲ ਕੇ ਪ੍ਰਭੂ ਦੇ ਚਰਨਾਂ ਵਿੱਚ ਆਪਣਾ ਪ੍ਰਣਾਮ ਕਰਨ ਔਰ ਕਥਾ ਸੁਣਨ, ਕਥਾ ਦਾ ਲਾਭ ਲੈਣ।
ਧੰਨਵਾਦ ਜੀ। ਜੀ ਸ਼ਿਵ ਸਰੂਪ ਆਤਮਾ ਨਦੀ ਪਾਰ ਕੁਰਾਲੀ ਵਿਖੇ ਸ਼ਿਵ ਮਾਹਾਪੁਰਾਣ ਜੋ ਚੱਲ ਰਿਹਾ ਹੈ, ਉਸ ਦਾ ਸੰਗਤ ਨੂੰ ਦੱਸੋ ਕੀ ਟਾਈਮਿੰਗ ਹੈ ਤੇ ਕਿਹੜੇ ਮਹਾਪੁਰਸ਼ ਇਸ ਨੂੰ ਕਰ ਰਹੇ ਨੇ?
ਇੱਕ ਬੋਲੋ ਸਵਾਮੀ ਜੀ ਮਹਾਰਾਜ ਕੀ ਜੈ।
ਜੈ।
ਜੋ ਵੀ ਇਹ ਸ਼ਿਵ ਮਾਹਾਪੁਰਾਣ ਕਥਾ ਸ਼ੁਰੂ ਹੋਈ ਹੈ ਜਾਂ ਆਰੰਭ ਹੋਈ ਹੈ, ਸਵਾਮੀ ਜੀ ਦੀ ਅਪਾਰ ਕਿਰਪਾ ਦੇ ਨਾਲ ਹੀ ਸੁਭਾਗਿਆ ਪ੍ਰਾਪਤ ਹੋਇਆ ਸਾਰਿਆਂ ਨੂੰ ਇਹ। ਔਰ ਇਹ ਕਥਾ ਸੋਲਾਂ ਤਾਰੀਖ ਤੋਂ ਸ਼ੁਰੂ ਹੋ ਕੇ ਚੌਵੀ ਤਰੀਕ ਤੱਕ ਚੱਲੇਗੀ ਜੀ, ਔਰ ਸ਼ਾਮ ਨੂੰ ਤਿੰਨ ਤੋਂ ਸੱਤ ਵਜੇ ਤੱਕ ਇਸ ਦਾ ਟਾਈਮ ਹੈ। ਔਰ ਇਸ ਨੂੰ ਆਪਣੇ ਮਹਾਮੰਡਲੇਸ਼ਵਰ ਸ਼੍ਰੀ ਯਮਨਾਪੁਰੀ ਜੀ ਦੇ ਮੁਖਾਰਬਿੰਦ ਤੋਂ ਇਹ ਅਰਪਣ ਕੀਤੀ ਜਾ ਰਹੀ ਹੈ। ਔਰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਕਥਾ ਦੇ ਵਿੱਚ ਆ ਕੇ ਲਾਭ ਉਠਾਓ ਔਰ ਜੀਵਨ ਸਫਲ ਬਣਾਓ। ਤੇ ਪੱਚੀ ਤਰੀਕ ਨੂੰ ਨਾਲ ਭੰਡਾਰਾ ਵੀ ਹੈ।
ਸਵਾਮੀ ਜੀ ਮਹਾਰਾਜ
ਮਹਾਰਾਜ ਕੀ
ਮਹਾਰਾਜ ਕੀ ਜੈ।
ਬੋਲੋ ਸਵਾਮੀ ਜੀ ਮਹਾਰਾਜ ਸੋ ਸ਼ਿਵ ਮਾਹਾਪੁਰਾਣ ਸ਼ਿਵ ਸਰੂਪ ਆਤਮਾ ਨਦੀ ਪਾਰ ਕੁਰਾਲੀ ਵਿਖੇ ਕਰਵਾਈ ਜਾ ਰਹੀ ਹੈ, ਜਿੱਥੇ ਕਿ ਬੋਲਦੇ ਹੋਏ ਸ਼ਿਵ ਸ਼ਿਵ ਚੱਲ ਰਿਹਾ ਹੈ।
ਮਹਾਰਾਜ ਕੀ ਜੈ।
ਸੋ ਕਿੰਨਾ ਵਧੀਆ ਲੱਗ ਰਿਹਾ, ਸੋ ਇਸ ਬਾਰੇ ਕੀ ਕਹਿਣਾ ਚਾਹੋਗੇ?
ਸ਼ਿਵਾਂ ਦਾ ਸਥਾਨ ਹੈ। ਸਤਿਗੁਰ ਸਵਾਮੀ ਜੀ ਮਹਾਰਾਜ ਆਪ ਸ਼ਿਵ ਸਰੂਪ ਹੈ, ਸ਼ਿਵ ਸਰੂਪ ਆਤਮਾ ਹੈ। ਉਹਨਾਂ ਨੇ ਆਪਣੇ ਜੀਵਨ ਕਾਲ ਵਿੱਚ ਜਿੰਨਾ ਚਿਰ ਉਰੇ ਰਹੇ, ਸੰਗਤ ਨੂੰ ਸ਼ਿਵ ਨਾਲ, ਭਗਵਾਨ ਨਾਲ, ਇੱਕੋ ਇੱਕ ਪਰਮੇਸ਼ਵਰ ਦੇ ਨਾਲ ਜੋੜਨ ਦੀ ਕਿਰਪਾ ਕਰੀ ਹੈ।
ਨਾਮਦਾਨ ਦੇ ਕੇ ਲੋਕਾਂ ਨੂੰ ਉਹ ਸ਼ਿਵ ਮਾਲਾ ਦੇ ਵਿੱਚ ਪਰੋ ਰਿਹਾ ਹੈ। ਇੱਥੇ ਹਰ ਟਾਈਮ ਸ਼ਿਵ ਸ਼ਿਵ ਦਾ ਜਾਪ ਹੁੰਦਾ। ਤੁਸੀਂ ਕਦੇ ਵੀ ਉਰੇ ਆਓ, ਅਥਾਹ ਸ਼ਾਂਤੀ ਤੁਹਾਨੂੰ ਮਿਲੂਗੀ ਤੇ ਐਟੋਮੈਟਿਕਲੀ ਤੁਹਾਡੀ ਜਿਹੜੀ ਲਿਵ ਹੈ ਉਹ ਪਰਮੇਸ਼ਰ ਨਾਲ ਜੁੜ ਜਾਂਦੀ ਹੈ। ਇਹ ਉਹਨਾਂ ਦੀ ਕਿਰਪਾ ਹੈ ਕਿ ਉਹਨਾਂ ਦੇ ਇਸ ਸਥਾਨ ਤੇ ਮਹਾਪੁਰਸ਼ ਯਮਨਾਪੁਰੀ ਜੀ ਆਪਣੇ ਮੁਖਾਰਬਿੰਦ ਤੇ ਸ਼ਿਵ ਪੁਰਾਣ ਦਾ ਕਥਾ ਦਾ ਵਿਖਿਆਨ ਕਰਕੇ ਇਸ ਖੇਤਰ ਦੇ ਲੋਕਾਂ ਨੂੰ, ਕੁਟੀਆ ਦੇ ਨਾਲ ਜੁੜੇ ਹੋਏ ਭਗਤਾਂ ਨੂੰ ਤੇ ਤਮਾਮ ਲੋਕਾਈ ਨੂੰ ਨਿਹਾਲ ਕਰ ਰਹੇ ਹੈ। ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਸਾਨੂੰ ਸਾਰਿਆਂ ਨੂੰ ਸਵਾਮੀ ਜੀ ਮਹਾਰਾਜ ਦੀਆਂ ਜੋ ਸਿੱਖਿਆਵਾਂ ਨੇ ਉਹਨਾਂ ਤੇ ਚੱਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਤਾਂ ਕਿ ਅਸੀਂ ਆਪਣਾ ਜੀਵਨ ਲੇਖੇ ਲਾ ਸਕੀਏ, ਕਿਉਂਕਿ ਇਹ ਜੀਵਨ ਬੜਾ ਕੀਮਤੀ ਹੈ। ਇਹ ਜੀਵਨ ਕੇਵਲ ਤੇ ਕੇਵਲ ਉਸ ਪਰਮਾਤਮਾ ਦੀ ਭਗਤੀ ਨੂੰ ਕਰਨ ਦੇ ਲਈ ਤੇ ਉਸ ਦੀ ਪ੍ਰਾਪਤੀ ਲਈ ਮਿਲਿਆ ਹੋਇਆ ਹੈ। ਇਸ ਦਾ ਇੱਕੋ ਇੱਕ ਉਦੇਸ਼ ਹੈ, ਸਾਨੂੰ ਉਸ ਉਦੇਸ਼ ਵੱਲ ਹਮੇਸ਼ਾ ਹੀ ਜਾਗਰਤ ਰਹਿਣਾ ਚਾਹੀਦਾ ਹੈ ਤੇ ਇਸ ਤਰ੍ਹਾਂ ਦੇ ਜੋ ਵੀ ਧਾਰਮਿਕ ਪ੍ਰੋਗਰਾਮ ਹੁੰਦੇ ਆ ਉਹਨਾਂ ਵਿੱਚ ਵੱਧ ਚੜ੍ਹ ਕੇ ਸ਼ਾਮਲ ਹੋਣਾ ਚਾਹੀਦਾ ਹੈ ਤੇ ਸਵਾਮੀ ਜੀ ਦੇ ਚਰਨਾਂ ਵਿੱਚ ਹਮੇਸ਼ਾ ਹੀ ਆਪਣਾ ਧਿਆਨ ਲਾਉਣਾ ਚਾਹੀਦਾ। ਬੋਲ ਸਵਾਮੀ ਜੀ ਮਹਾਰਾਜ ਕੀ ਬੋਲ ਸ਼ੰਕਰ ਭਗਵਾਨ ਕੀ।
ਕੀ ਜੈ, ਕੀ ਜੈ,
ਤੁਹਾਡੇ ਮਾਧਿਅਮ ਤੇ, ਤੁਹਾਡੇ ਜਿਹੜਾ ਇਹ ਚੈਨਲ ਹੈ ਇਹਦੇ ਮਾਧਿਅਮ ਤੇ ਇਸ ਦਾ ਪ੍ਰਚਾਰ ਹੋ ਰਿਹਾ ਹੈ, ਇਹ ਵੀ ਬਹੁਤ ਵੱਡੀ ਗੱਲ ਹੈ ਕਿ ਇਸ ਦੇ ਨਾਲ ਉਹ ਸੰਗਤ ਜਿਨ੍ਹਾਂ ਨੂੰ ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਉਰੇ ਕਥਾ ਹੋ ਰਹੀ ਹੈ, ਉਹ ਵੀ ਇਹਦੇ ਨਾਲ ਜੁੜ ਜਾਣਗੇ, ਉਹ ਵੀ ਇੱਥੇ ਆ ਕੇ ਸ਼ਾਮਲ ਹੋਣਗੇ, ਆਪਣੇ ਜੀਵਨ ਨੂੰ ਸਫਲ ਬਣਾਉਣਗੇ। ਇੰਨਾ ਹੀ ਕਹਿੰਦਾ ਹੋਇਆ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ। ਬੋਲੇ ਸਵਾਮੀ ਜੀ ਮਹਾਰਾਜ।
ਕੀ ਜੈ।
ਅਸੀਂ ਸ਼ਿਵ ਸਰੂਪ ਆਤਮਾ ਨਦੀ ਪਾਰ ਕੁਰਾਲੀ ਵਿਖੇ ਖੜੇ ਹਾਂ, ਜਿੱਥੇ ਕਿ ਸ਼ਿਵ ਮਾਹਾਪੁਰਾਣ ਤਿੰਨ ਦਿਨਾਂ ਤੋਂ ਚੱਲ ਰਿਹਾ। ਸੋ ਉਸ ਬਾਰੇ ਕੀ ਕਹਿਣਾ ਚਾਹੋਗੇ?
ਸਿਮਰਤ ਸ਼ਾਸਤਰ ਵੇਦ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆਂ। ਸਾਨੂੰ ਮੂਲ ਅਸੀਂ ਆਪਣੇ ਮੂਲ ਨਾਲੋਂ ਟੁੱਟੇ ਹੋਏ ਹਾਂ। ਸਵਾਮੀ ਜੀ ਮਹਾਰਾਜ ਫੇਰ ਸਾਨੂੰ ਆਪਣੇ ਕਰੋੜਾਂ ਜਨਮਾਂ ਦੇ ਪਿੱਛੇ ਭੁੱਲੇ ਹੋਏ ਜਨਮਾਂ ਦੇ ਅਸੀਂ ਸੁੱਤੇ ਪਏ ਹਾਂ ਜਨਮਾਂ ਜਨਮਾਂ ਦੇ। ਮਹਾਰਾਜ ਫਿਰ ਵੀ ਮਹਾਂਪੁਰਸ਼ਾਂ ਦਾ ਜਨਮ ਹੁੰਦਾ ਹੈ। ਮਹਾਂਪੁਰਸ਼ਾਂ ਦਾ ਮੁੱਖ ਕਾ ਮੁੱਖ ਕਾਰਜ ਹੁੰਦਾ ਹੈ ਮਨੁੱਖ ਦੇ ਅੰਦਰ ਜੋਤ ਨੂੰ ਪ੍ਰਗਟ ਕਰਨਾ। ਮਹਾਰਾਜ ਨੇ ਬਹੁਤ ਬੜੇ ਕਾਰਜ ਕਰੇ। ਬ੍ਰਹਮ ਗਿਆਨੀ ਕੇ ਸੰਗ ਘਟ ਘਟ ਡਿਠਾ। ਮਹਾਰਾਜ ਦਾ ਘਟ ਘਟ ਵਿੱਚ ਪਰਮੇਸ਼ਰ ਖਾਂਦੇ ਆ। ਦਰੀ ਵਿੱਚ ਦੇਖ ਲਓ ਭਾਈ, ਪੱਥਰਾਂ ਵਿੱਚ ਦੇਖ ਲਓ, ਕਣ ਕਣ ਵਿੱਚ ਮਹਾਰਾਜ ਨੇ, ਸਵਾਮੀ ਜੀ ਮਹਾਰਾਜ ਬਹੁਤ ਬੜਾ ਪਰਉਪਕਾਰ ਕੀਤਾ, ਸਾਡੇ ਇਲਾਕੇ ਨੂੰ ਤਾਰ ਕੇ। ਸਵਾਮੀ ਜੀ ਮਹਾਰਾਜ ਦੀ ਹੰਸਾਲੀ ਵਾਲੇ ਸੰਤ ਪੂਰਨ ਬ੍ਰਹਮ ਗਿਆਨੀ ਮਹਾਂਪੁਰਸ਼ ਵੀ ਆਇਆ ਕਰਦੇ, ਅਨੇਕਾਂ ਸੰਪਰਦਾਵਾਂ ਮਹਾਂਪੁਰਖ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਆਏ ਸਕਦੇ ਕਰਦੇ ਹੁੰਦੇ। ਮਹਾਰਾਜ ਦੇ ਦਰਸ਼ਨਾਂ ਦੇ ਵਿੱਚ ਹੀ ਕਰੋੜਾਂ ਪਾਪਾਂ ਦਾ ਨਾਸ ਹੋ ਜਾਂਦਾ ਤਾ ਤੇ ਜੀਵਨ ਸਫਲ ਹੋ ਜਾਂਦਾ। ਤੇ ਸੇਵਾ ਸਿਮਰਨ ਕਰੋ। ਸਵਾਮੀ ਦਾ ਸ਼ਿਵ ਪੁਰਾਣ ਦੀ ਕਥਾ ਚੱਲ ਰਹੀ ਹੈ, ਮਹਾਂਪੁਰਖ ਆਏ ਹੋਏ ਹੈ ਜਮਨਾਪੁਰੀ ਜੀ, ਬਹੁਤ ਹੀ ਪਿਆਰ ਸਤਿਕਾਰ ਦੇ ਨਾਲ, ਸ਼- ਸ਼ਰਧਾ ਦੇ ਨਾਲ, ਪ੍ਰੇਮ ਦੇ ਨਾਲ ਕਥਾ ਕਰ ਰਹੇ ਹੈ। ਵੱਧ ਤੋਂ ਵੱਧ ਕੁਰਾਲੀ ਦੀ ਸੰਗਤ, ਹੋਰ ਇਲਾਕੇ ਦੀ ਵੱਧ ਤੋਂ ਵੱਧ ਪਹੁੰਚੋ ਤੇ ਕਥਾ ਸੁਣੋ ਤੇ ਜੀਵਨ ਸਫਲਾ ਕਰੋ। ਸਾਰਿਆਂ ਨੂੰ ਰਾਮ ਰਾਮ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।